ਦੋਸਤੋ, ਦਿਲਜੀਤ ਦੋਸਾਂਝ K B C ਦੇ ਵਿੱਚ ਗਿਆ ਸੀ ਤਾਂ ਉੱਥੋਂ ਉਹਨੇ ਪੰਜਾਹ ਲੱਖ ਰੁਪਈਆ ਜਿੱਤਿਆ ਤੇ ਜਿਹੜਾ ਉਹ ਕਹਿ ਰਿਹਾ ਕਿ ਮੈਂ ਹੜ੍ਹ ਪੀੜਤਾਂ ਲਈ ਦਾਨ ਦੇ ਵਿੱਚ ਦੇਣਾ, ਇਹ ਖਬਰ ਚੱਲ ਰਹੀ ਹੈ। ਹੁਣ ਬਹੁਤ ਸਾਰੇ ਭਰਾ ਉਹ ਤੋਂ ਨਾਰਾਜ਼ ਵੀ ਹੋਣਗੇ, ਕਿਉਂਕਿ ਮਸਲਾ ਚੱਲਿਆ ਸੀ ਕਿ ਉਹਨੇ ਜਿਹੜਾ ਪੈਰੀਂ ਹੱਥ ਲਾਏ ਆ ਅਮਿਤਾਭ ਬੱਚਨ ਦੇ, ਸੋਸ਼ਲ ਮੀਡੀਆ ਤੇ ਬਹੁਤ ਚੱਲਿਆ। ਉਹ ਤਾਂ ਉਹੀ ਦੱਸ ਸਕਦਾ ਉਹਨੇ ਕਿਉਂ ਲਾਏ, ਕਿਵੇਂ ਲਾਏ, ਉਹਦੇ ਆਪਣੇ ਵਿਚਾਰ ਹੈ। ਤੁਸੀਂ ਆਪਣੇ ਕਮੈਂਟ ਕਰਕੇ ਦੱਸ ਸਕਦੇ ਹੋ। ਪਰ ਜਿਹੜਾ ਉੱਥੋਂ ਪੰਜਾਹ ਲੱਖ ਜਿੱਤ ਕੇ ਲਿਆਇਆ ਤੇ ਉਹ ਹੜ੍ਹ ਪੀੜਤਾਂ ਲਈ ਉਹ ਦੇ ਰਿਹਾ, ਉਹਦੇ ਲਈ ਕੀ ਕਮੈਂਟ ਕਰੋਗੇ? ਤੇ ਜੇਕਰ ਮੈਂ ਆਪਣੇ ਵਿਊ ਨਾਲ ਦੇਖਾਂ, ਉਹ ਇੱਕ ਅਲੱਗ ਮੈਟਰ ਹੈ। ਜਿਹੜੀ ਇਹ ਰਾਸ਼ੀ ਹੈ, ਇਹ ਹੜ੍ਹ ਪੀੜਤਾਂ ਲਈ ਦੇਣੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉੱਥੇ ਪੰਜਾਹ ਲੱਖ ਦੇ ਨਾਲ ਕਾਫੀ ਲੋਕਾਂ ਦੀ ਜਿਹੜੀ ਮਦਦ ਹੋਣੀ ਹੈ। ਹੜ੍ਹਾਂ ਦੇ ਨਾਲ ਬਹੁਤ ਸਾਰਾ ਇਲਾਕਾ ਜਿਹੜਾ ਪੰਜਾਬ ਦਾ ਪ੍ਰਭਾਵਿਤ ਹੋਇਆ ਤੇ ਸਾਰਾ ਪੰਜਾਬ ਨਹੀਂ, ਪੂਰਾ ਵਰਲਡ ਹੀ ਪੰਜਾਬ ਦੇ ਨਾਲ ਖੜ ਗਿਆ ਆ ਕੇ, ਕੁਝ ਕੁ ਲੋਕਾਂ ਨੂੰ ਛੱਡ ਕੇ ਬਾਕੀ ਸਭ ਦੇ ਸਭ ਤਕਰੀਬਨ ਪੰਜਾਬ ਦੇ ਨਾਲ ਆ ਕੇ ਖੜੇ ਆ। ਉਹਨਾਂ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ। ਜੋ ਵੀ ਕਿਸੇ ਨੇ ਤਿਲ ਫੁੱਲ ਭੇਟਾ ਕੀਤੀ ਹੈ, ਜੋ ਵੀ ਉਹਨਾਂ ਦੀ ਸੇਵਾ ਦੇ ਵਿੱਚ ਲਾਇਆ, ਉਹਦਾ ਸਾਨੂੰ ਜ਼ਰੂਰ ਧੰਨਵਾਦ ਕਰਨਾ ਚਾਹੀਦਾ, ਤਾਂ ਕਿ ਇਹਦੇ ਨਾਲ ਲੋਕਾਂ ਦਾ ਜਿਹੜਾ ਹੌਸਲਾ ਹੋਰ ਬਣੇ। ਠੀਕ ਹੈ, ਮੰਨਦੇ ਆ, ਉਦੋਂ ਵੀ ਦਿਲਜੀਤ ਨੇ ਵੀ ਕਿਹਾ ਸੀਗਾ ਕਿ ਪੰਜਾਬ ਜ਼ਖਮੀ ਹੈ, ਹਜੇ ਹਾਰਿਆ ਨਹੀਂ। ਤੇ ਸਾਡੇ ਗੁਰੂ ਵੀ ਕਹਿੰਦੇ ਆ, ਅਸੀਂ ਵੀ ਹਰ ਗੱਲ ਤੇ ਕਹਿਣੇ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿਉਂਕਿ ਪੰਜਾਬ ਨੇ ਬਹੁਤ ਵੱਡੀਆਂ ਤਕਲੀਫਾਂ ਝੱਲੀਆਂ ਤੇ ਹਮੇਸ਼ਾ ਝੱਲਣ ਨੂੰ ਤਿਆਰ ਰਹਿੰਦਾ। ਫਿਰ ਉਹ ਤੋਂ ਬਾਅਦ ਵੀ ਅੱਗੇ ਲੋਕਾਂ ਦੀ ਮਦਦ ਕਰਨ ਲਈ ਵੀ ਤਿਆਰ ਰਹਿੰਦਾ। ਤੇ ਹੁਣ ਜਿਹੜੀ ਅੱਜ ਇਹ ਸੋਸ਼ਲ ਮੀਡੀਆ ਤੇ ਖਬਰ ਇਹ ਚੱਲ ਰਹੀ ਹੈ ਕਿ ਦਿਲਜੀਤ ਦੋਸਾਂਝ ਨੇ K B C ਦੇ ਵਿੱਚੋਂ ਪੰਜਾਹ ਲੱਖ ਰੁਪਈਆ ਜਿੱਤਿਆ ਤੇ ਉਹ ਜਿਹੜਾ ਪੰਜਾਹ ਲੱਖ ਹੈ ਉਹ ਹੜ੍ਹ ਪੀੜਤਾਂ ਲਈ ਦਾਨ ਕਰਨਗੇ, ਖਬਰ ਇਹ ਚੱਲ ਰਹੀ ਹੈ। ਤੇ ਤੁਸੀਂ ਜ਼ਰੂਰ ਆਪੋ ਆਪਣੇ ਕਮੈਂਟ ਰਾਹੀਂ ਦੱਸ ਸਕਦੇ ਹੋ ਕਿ ਤੁਸੀਂ ਇਸ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ, ਕਿਵੇਂ ਦੇਖਦੇ ਹੋ, ਦੱਸ ਵੀ ਸਕਦੇ ਹੋ ਤੇ ਆਪਣਾ ਵਿਊ ਵੀ ਰੱਖ ਸਕਦੇ ਹੋ, ਆਪਣਾ ਕੀ ਤੁਸੀਂ ਦਿਲਜੀਤ ਬਾਰੇ ਸੋਚਦੇ ਹੋ ਉਹ ਵੀ ਰੱਖ ਸਕਦੇ ਹੋ।
ਤੇ ਵੈਸੇ ਪੰਜਾਹ ਲੱਖ ਦੀ ਜਿਹੜੀ ਰਾਸ਼ੀ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਦਾਨ ਕਰਨਾ। ਹੋਰ ਵੀ ਬਹੁਤ ਸਾਰੇ ਭਰਾਵਾਂ ਨੇ ਬਹੁਤ ਜਿਹੜੀਆਂ ਹੈਗੀਆਂ ਕਿਸਮ ਦੀਆਂ, ਕਿਸੇ ਨੇ ਕੋਈ ਟਰੈਕਟਰ ਦਿੱਤੇ ਆ, ਕਿਸੇ ਨੇ ਕੋਈ ਉੱਥੇ ਕਰਾਹ ਲਾਏ ਆ ਜਾ ਕੇ, ਕਿਸੇ ਨੇ ਛੋਟੀ ਮੋਟੀ ਮਤਲਬ ਜਿਵੇਂ ਵੀ ਮਦਦ ਕੀਤੀ ਆ। ਤੇ ਮੇਰਾ ਇੱਕ ਟੀਚਰ ਕਹਿੰਦਾ ਹੁੰਦਾ ਸੀਗਾ, ਉਹ ਸਾਨੂੰ ਇੱਕ ਸਮਝਾਉਣ ਦਾ ਉਹਦਾ ਜਰੀਆ ਸੀ। ਉਹ ਕਹਿੰਦਾ ਸੀਗਾ ਕਿ ਜੇਕਰ ਤੁਸੀਂ ਕਿਸੇ ਦੀ ਪੈਸੇ ਦੇ ਨਾਲ ਮਦਦ ਕਰਦੇ ਹੋ, ਕੱਲ੍ਹ ਨੂੰ ਉਹ ਪੈਸੇ ਦੇ ਵਿੱਚ ਆ ਜਾਂਦਾ, ਉਹ ਤੁਹਾਡੇ ਪੈਸੇ ਵਾਪਸ ਕਰ ਦਿੰਦਾ। ਪਰ ਜਿਹੜੀ ਖੁਦ ਜਾ ਕੇ ਮਦਦ ਕਰੀ ਹੁੰਦੀ ਹੈ, ਜਿਵੇਂ ਕਿ ਕੋਈ ਬਿਮਾਰ ਹੋ ਗਿਆ ਜਾਂ ਕੋਈ ਹੜ੍ਹ ਪੀੜਤਾਂ ਦੇ ਵਿੱਚ ਜਿਹੜੇ ਨੇ ਪਰਸਨਲੀ ਜਾ ਕੇ ਕਿਸੇ ਦੀ ਮਦਦ ਕਰੀ ਆ, ਕਹਿੰਦਾ ਮੰਨ ਲਓ ਕਿ ਤੁਸੀਂ ਬਿਮਾਰ ਪਏ ਹੋ ਤੇ ਤੁਹਾਡੀ ਕਿਸੇ ਨੇ ਆ ਕੇ ਸੇਵਾ ਕੀਤੀ, ਦਵਾਈ ਬੂਟੀ ਦਿੱਤੀ, ਰੋਟੀ ਪਾਣੀ, ਸਾਂਭ ਸੰਭਾਲ, ਇਹ ਸਾਰਾ ਕੁਝ ਕੀਤਾ, ਤੇ ਜਦੋਂ ਮੰਨ ਲਓ ਤੁਸੀਂ ਕੱਲ੍ਹ ਨੂੰ ਲੜ ਪਏ, ਆਪਸ ਦੇ ਵਿੱਚ ਤੁਹਾਡੀ ਅਣਬਣ ਹੋ ਗਈ, ਤੇ ਫਿਰ ਉਹਨੂੰ ਜੇਕਰ ਉਹਨੇ ਪੈਸੇ ਦਿੱਤੇ ਆ, ਪੈਸੇ ਤਾਂ ਤੁਸੀਂ ਵਾਪਸ ਮੋੜ ਦੋਗੇ, ਆ ਚੱਕ ਵੀ ਤੂੰ ਮੈਨੂੰ ਦੋ ਹਜ਼ਾਰ ਦਿੱਤਾ ਸੀ, ਚਾਰ ਲੈ ਲਾ। ਪਰ ਜਿਹੜੀ ਸੇਵਾ ਕੀਤੀ ਹੈ ਉਹ ਸੇਵਾ ਦਾ ਮੁੱਲ ਕਦੇ ਵੀ ਨਹੀਂ ਹੁੰਦਾ। ਉਹਨਾਂ ਦਾ ਕਹਿਣ ਦਾ ਭਾਵ ਇਹੀ ਸੀ ਵੀ ਕੀ ਤੁਸੀਂ ਅਗਲੇ ਨੂੰ ਇਹ ਕਹੋਗੇ ਕਿ ਠੀਕ ਆ, ਕੱਲ੍ਹ ਨੂੰ ਪ੍ਰਮਾਤਮਾ ਕਰੇ ਤੂੰ ਬਿਮਾਰ ਹੋ ਜੇ ਤੇ ਮੈਂ ਤੇਰੀ ਸੇਵਾ ਕਰਾਂ? ਨਹੀਂ, ਇਦਾਂ ਨਹੀਂ ਹੁੰਦਾ ਭਰਾਵੋ, ਕਿਉਂਕਿ ਜਿਹੜੀ ਇਹ ਮਦਦ ਹੁੰਦੀ ਹੈ, ਮਦਦ ਬਹੁਤ ਜਿਹੜੀ ਹੈਗੀ ਆ, ਲੋਕ ਸਮਾਂ ਕੱਢ ਕੇ ਦੂਸਰੇ ਦੀ ਮਦਦ ਕਰਨਾ, ਤੇ ਫਿਰ ਅਸੀਂ ਉਹਨੂੰ ਇਹੋ ਜਿਹਾ ਜਿਹੜਾ ਹੈਗਾ ਨਹੀਂ ਬੋਲ ਬੋਲ ਸਕਦੇ। ਤੇ ਇਸ ਕਰਕੇ ਜਿਨ੍ਹਾਂ ਭਰਾਵਾਂ ਨੇ ਉੱਥੇ ਜਾ ਕੇ ਕਰਾਹ ਲਾਏ ਆ, ਜਿਨ੍ਹਾਂ ਭਰਾਵਾਂ ਨੇ ਰੋਟੀ ਪਾਣੀ ਪਹੁੰਚਾਇਆ, ਜਿਨ੍ਹਾਂ ਨੇ ਨੀਰਾ ਚਾਰਾ ਪਸ਼ੂਆਂ ਦਾ ਪਹੁੰਚਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਸਾਨੂੰ ਕਰਨਾ ਵੀ ਚਾਹੀਦਾ, ਸਾਨੂੰ ਅਹਿਸਾਨ ਵੀ ਮੰਨਣਾ ਚਾਹੀਦਾ ਉਹ ਲੋਕਾਂ ਦਾ। ਤੇ ਇਸ ਕਰਕੇ ਮੈਂ ਤਾਂ ਹਰੇਕ ਜਗ੍ਹਾ ਇਹੀ ਬੇਨਤੀ ਕਰਦਾ ਹੁੰਦਾ ਕਿ ਅਸੀਂ ਜਿਵੇਂ ਅੱਜ ਕੱਲ੍ਹ ਚੱਲਿਆ ਕਿ ਤਰਨਤਾਰਨ ਵਾਲੀਆਂ ਵੋਟਾਂ ਚੱਲ ਰਹੀਆਂ ਜਿਮਨੀ ਚੋਣਾਂ ਦੀਆਂ, ਉੱਥੇ ਵੀ ਇੱਕ ਗੱਲ ਕਹਿਣੇ ਹੁੰਦੇ ਆ, ਮੈਂ ਤਾਂ ਹਰ ਵਾਰੀ ਇਹੀ ਬੋਲਦਾ, ਨਾ ਮੈਂ ਅਕਾਲੀ, ਨਾ ਮੈਂ ਕਾਂਗਰਸੀ, ਨਾ ਮੈਂ ਪਾਰਟੀ ਆਮ, ਨਾ ਮੈਂ ਭਾਜਪਾ, ਨਾ ਮੈਂ ਹਿੰਦੂ, ਨਾ ਮੈਂ ਮੁਸਲਮਾਨ। ਤਾਂ ਆਪਾਂ ਦੋਸਤੋ ਸਿੱਖਾਂ ਦੇ ਘਰੇ ਜਨਮ ਲਿਆ ਤੇ ਹਿੰਦੂ ਮੁਸਲਮਾਨ ਦਾ ਕਹਿਣਾ ਮਤਲਬ ਵੀ ਉਹਦੇ ਉਹਨਾਂ ਨਾਲੋਂ ਪਹਿਲਾਂ ਅਸੀਂ ਇਨਸਾਨ ਹੈ। ਤੇ ਜੇ ਅਸੀਂ ਸਾਰੇ ਇਨਸਾਨ ਬਣ ਜਾਈਏ ਤਾਂ ਸ਼ਾਇਦ ਇਹ ਜਿਹੜੇ ਲੀਡਰ ਸਾਨੂੰ ਦੋਗਲੀਆਂ ਗੱਲਾਂ ਕਰਕੇ, ਸਾਨੂੰ ਇੱਕ ਦੂਜੇ ਨਾਲ ਲੜਾ ਕੇ, ਹਿੰਦੂ ਸਿੱਖ ਮੁਸਲਮਾਨ ਬਣਾ ਕੇ ਜਿਹੜਾ ਇਹ ਕੁਝ ਕਰ ਰਿਹਾ, ਤਾਂ ਸ਼ਾਇਦ ਇਹ ਨਾ ਕਰ ਪਾਉਣ। ਤਾਂ ਇਸ ਕਰਕੇ ਮੇਰੀ ਬੇਨਤੀ ਤਾਂ ਇਹੀ ਹੁੰਦੀ ਹੈ ਵੀ ਅਸੀਂ ਸਾਰਿਆਂ ਨੂੰ ਪਹਿਲਾਂ ਇਨਸਾਨ ਬਣੀਏ, ਇੱਕ ਦੂਜੇ ਦੇ ਦੁੱਖ ਸੁੱਖਾਂ ਦੇ ਭਾਗੀ ਹੋ ਜਾਈਏ, ਤੇ ਇਹੀ ਗੱਲਾਂ ਹੁੰਦੀਆਂ ਜਿਹੜੀਆਂ ਕਿ ਸਾਨੂੰ ਅੱਗੇ ਲੈ ਕੇ ਜਾਣਗੀਆਂ। ਅਸੀਂ ਇੱਕ ਦੂਜੇ ਦਾ ਦੁੱਖ ਦਰਦ ਸਮਝੀਏ। ਤੇ ਅਕਸਰ ਸਾਡੀ ਬਾਣੀ ਵੀ ਕਹਿੰਦੀ ਹੁੰਦੀ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਜਾਂ ਆਪਾਂ ਅਰਦਾਸ ਕਰਦੇ ਹਾਂ, ਉੱਥੇ ਵੀ ਆਪਾਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਭਲਾ ਭੁਲਾ ਤਾਂ ਅਸੀਂ ਉੱਥੇ ਅਰਦਾਸ ਦੇ ਵਿੱਚ ਹੀ ਮੰਗਦੇ ਹਾਂ, ਘਰੇ ਆ ਕੇ ਤਾਂ ਗੁਆਂਢੀਆਂ ਨਾਲ ਪਾਣੀ ਪਿੱਛੇ ਲੜੀ ਜਾਂਦੇ ਰਹਿੰਦੇ ਹਾਂ। ਤਾਂ ਇਸ ਕਰਕੇ ਬੇਨਤੀ ਆ, ਵੀ ਆਪਣੇ ਆਪ ਤੇ ਕੰਟਰੋਲ, ਜਿੰਨਾ ਸਬਰ ਰੱਖੋਗੇ ਉਹਦਾ ਬਹੁਤ ਵੱਡਾ ਜਿਹੜਾ ਫਲ ਮਿਲਦਾ। ਕਹਿੰਦੇ ਹੁੰਦੇ ਆ ਸਬਰ ਦਾ ਫਲ ਮਿੱਠਾ। ਤੇ ਆਪਾਂ ਕਈ ਵਾਰੀ ਜਾਣੇ ਅਣਜਾਣੇ ਜਾਂ ਗੁੱਸੇ ਦੇ ਵਿੱਚ ਆ ਕੇ ਆਪਾਂ ਬਹੁਤ ਗੱਲਾਂ ਕਰ ਜਾਂਦੇ ਆ, ਬਹੁਤ ਕੁਝ ਕਹਿ ਵੀ ਦਿੰਦੇ ਆ। ਤਾਂ ਮੈਂ ਇਹੀ ਕਹਿਣਾ ਕਿ ਦੋਸਤੋ, ਆਪਾਂ ਇਨਸਾਨ ਬਣੀਏ। ਅਕਾਲੀ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਕਿਸੇ ਵੀ ਪਾਰਟੀਆਂ ਦੇ ਵਿੱਚ ਜਾਣ ਤੋਂ ਪਹਿਲਾਂ ਆਪਾਂ ਇਨਸਾਨ ਬਣੀਏ। ਜਦੋਂ ਆਪਾਂ ਇਨਸਾਨੀਅਤ ਦੇ ਤੌਰ ਤੇ ਇੱਕ ਦੂਜੇ ਦੇ ਦੁੱਖ ਦਰਦ ਸਮਝਣ ਲੱਗ ਗਏ ਤਾਂ ਐਟੋ ਐਟੋਮੈਟਿਕ ਹੀ ਪੰਜਾਬ ਨੇ ਜਾਂ ਭਾਰਤ ਨੇ ਜਾਂ ਵਰਲਡ ਨੇ ਤਰੱਕੀ ਕਰਨੀ ਹੈ। ਪਹਿਲਾਂ ਅਸੀਂ ਆਪਣੇ ਆਪ ਨੂੰ ਸੁਧਾਰੀਏ। ਅਸੀਂ ਕਹਿ ਤਾਂ ਦਿੰਦੇ ਹਾਂ ਬਾਹਰਲੇ ਦੇਸ਼ਾਂ 'ਚ ਆਹ ਕਾਨੂੰਨ, ਆਹ ਕਾਨੂੰਨ ਆ, ਠੀਕ ਹੈ, ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰਾਂ ਨੂੰ ਚਾਹੀਦਾ, ਪੁਲਿਸ ਨੂੰ ਚਾਹੀਦਾ, ਪਰ ਕੁਝ ਸਾਡੇ ਵੀ ਜਿਹੜੇ ਫਰਜ਼ ਬਣਦੇ ਆ, ਅਸੀਂ ਵੀ ਜਿਹੜੇ ਉਹਨਾਂ ਨਿਯਮਾਂ ਨੂੰ ਆਪਣੇ ਆਪ ਤੋਂ ਲਾਗੂ ਕਰੀਏ ਤਾਂ ਐਟੋਮੈਟਿਕ ਹੀ ਜਿਹੜਾ ਪੰਜਾਬ ਨੇ, ਐਟੋਮੈਟਿਕ ਹੀ ਭਾਰਤ ਨੇ, ਐਟੋਮੈਟਿਕ ਹੀ ਸੰਸਾਰ ਨੇ ਸੁਧਰ ਜਾਣਾ। ਸਾਰੇ ਭਰਾਵਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਜੀਤ ਦੋਸਾਂਝ K B C ਦੇ ਵਿੱਚ ਗਿਆ ਸੀ ਤਾਂ ਉੱਥੋਂ ਨੇ ਪੰਜਾਹ ਲੱਖ ਰੁਪਈਆ ਜਿੱਤਿਆ ਤੇ ਜਿਹੜਾ ਉਹ ਕਹਿ ਰਿਹਾ ਕਿ ਮੈਂ ਹੜ੍ਹ ਪੀੜਤਾਂ ਲਈ ਦਾਨ ਦੇ ਵਿੱਚ ਦੇਣਾ, ਇਹ ਖਬਰ ਚੱਲ ਰਹੀ ਹੈ। ਹੁਣ ਬਹੁਤ ਸਾਰੇ ਭਰਾ ਉਹ ਤੋਂ ਨਾਰਾਜ਼ ਵੀ ਹੋਣਗੇ, ਕਿਉਂਕਿ ਮਸਲਾ ਚੱਲਿਆ ਸੀ ਕਿ ਉਹਨੇ ਜਿਹੜਾ ਪੈਰੀਂ ਹੱਥ ਲਾਏ ਆ ਅਮਿਤਾਭ ਬੱਚਨ ਦੇ, ਸੋਸ਼ਲ ਮੀਡੀਆ ਤੇ ਬਹੁਤ ਚੱਲਿਆ। ਉਹ ਤਾਂ।